ਹਾਂਜੀ, ਸਭ ਤੋਂ ਪਹਿਲਾਂ Kudrat Dairy Farm doctor Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਤੁਹਾਨੂੰ ਕੱਲ ਦੱਸਿਆ ਸੀਗਾ ਵੀ ਏ ਆਈ ਕਿਹੜੇ ਮਹੀਨੇ 'ਚ ਕਰਾਉਣੀ ਚਾਹੀਦੀ ਏ। ਸੋ ਦੋਸਤੋ, ਅੱਜ ਇੱਕ ਵੀਰ ਦਾ ਫੋਨ ਆਇਆ ਸੀਗਾ, ਕਿੰਨੀ ਉਮਰ ਦੀ ਵਹਿੜ ਹੋਵੇ ਜਾਂ ਝੋਟੀ ਹੋਵੇ ਤੇ ਆਪਾਂ ਉਹਨੂੰ ਏ ਆਈ ਕਰਵਾ ਸਕਦੇ ਹਾਂ। ਸੋ ਦੋਸਤੋ, ਬੜੀ ਵਧੀਆ ਗੱਲ ਏ। ਸੋ ਦੋਸਤੋ, ਅੱਜ ਮੈਂ ਤੁਹਾਨੂੰ ਆ ਮੇਰਾ ਕਨਸੈਪਟ ਵੀ ਇਹ ਅੱਜ ਵੀ ਕਿੰਨੀ ਉਮਰ ਦੀ ਵਹਿੜ ਜਾਂ ਝੋਟੀ ਨੂੰ ਏ ਆਈ ਜਾਂ ਗੱਭਣ ਕਰਵਾਉਣਾ ਚਾਹੀਦਾ ਹੈ। ਸੋ ਦੋਸਤੋ, ਮੈਕਸਿਮਮ ਜੋ ਸਾਡੀ ਥਿਉਰੀ ਦੇ ਮੁਤਾਬਕ ਏ, ਚਲੋ ਹੁਣ ਤਾਂ ਮਤਲਬ ਕਿ ਆਪਾਂ ਇਹ ਗੱਲ ਕਹਿ ਨਹੀਂ ਸਕਦੇ ਕਿਉਂਕਿ ਅੱਜ ਕੱਲ੍ਹ ਤਾਂ ਬਹੁਤ ਵਧੀਆ ਫੀਡ ਸਪਲੀਮੈਂਟ, ਫੀਡਾਂ, ਹੋਰ ਟ੍ਰੀਟਮੈਂਟ ਬੜੇ ਜ਼ਬਰਦਸਤ ਆ ਗਏ ਨੇ। ਸੋ ਦੋਸਤੋ, ਜਦੋਂ ਢਾਈ ਕੁਆਂਟਲ weight, body weight ਦੀ ਗੱਲ ਕਰਦਾ ਪਿਆ ਮੈਂ, ਜਦੋਂ ਤੁਹਾਡੀ ਢਾਈ ਕੁਆਂਟਲ ਦੀ ਵਹਿੜ ਹੋ ਜਾਵੇ ਦੋਸਤੋ, ਢਾਈ ਕੁਆਂਟਲ ਦਾ ਬੋਡੀ weight ਹੋ ਜਾਵੇ, ਢਾਈ ਕੁਆਂਟਲ ਦੀ ਵਹਿੜ ਹੋ ਜਾਵੇ ਤੇ ਦੋਸਤੋ ਉਹਨੂੰ ਏ ਆਈ ਆਪਾਂ ਕਰਾ ਸਕਦੇ ਹਾਂ। ਗੱਲ ਫਿਰ ਉਹ ਪਿਛਲੀ ਕੜੀ ਨਾਲ ਹੀ ਆਪਣੀ ਜੁੜ ਜਾਣੀ ਹੈ। ਸੋ ਢਾਈ ਕੁਆਂਟਲ ਦੀ ਵਹਿੜ ਤਾਂ ਹੋ ਗਈ, ਦੋ ਸਾਲ ਜਾਂ ਡੇਢ ਸਾਲ ਆਉਂਦੀ ਆ ਇਹ ਆਪਾਂ ਉਮਰ ਵੀ ਹੋ ਗਈ। ਸੋ ਦੋਸਤੋ, ਇੱਥੇ ਗੱਲ ਇੱਕ ਹੋਰ ਬੜੀ ਮਹੱਤਵਪੂਰਨ ਹੈ, ਜਦੋਂ ਉਹਦੀ ਆਪਣੀ ਯੂਟਰਸ, ਸੋ ਦੋਸਤੋ ਜਿਹੜੀ ਯੂਟਰਸ ਹੈ ਨਾ, ਉਹ ਜਿੰਨੀ ਦੇਰ ਤੱਕ ਕਲੀਅਰ ਨਹੀਂ ਹੈਗੀ, ਓਨੀ ਦੇਰ ਤੱਕ ਜਿੰਨੀ ਯੂਟਰਸ ਦਾ ਆਕਾਰ ਨਹੀਂ ਸਹੀ ਹੈਗਾ। ਸੋ ਦੋਸਤੋ, ਇਹ ਜਿਹੜੀ ਗੱਲ ਹੈ ਇਹ ਆਪਣੇ ਕਿਸਾਨ ਭਰਾਵੋ, ਇਹ ਚਲੋ ਡਾਕਟਰੀ ਦਾ ਸਿਲੇਬਸ ਹੈ। ਪਹਿਲਾਂ ਜਦੋਂ ਵੀ ਤੁਸੀਂ ਏ ਆਈ ਕਰਾਉਣੀ ਹੈ, ਡਾਕਟਰ ਨੂੰ ਇਹੋ ਗੱਲ ਹੀ ਕਹਿਣੀ ਹੈ ਵੀ ਭਾਈ ਇਹਦੀ ਜਿਹੜੀ ਬੱਚੇਦਾਨੀ ਹੈ ਉਹ ਉਹ ਵੀ ਟੀਕਾ ਲੈਣ ਦੇ ਕਾਬਲ ਹੈਗੀ ਏ, ਬੱਚਾ ਕਨਸੀਵ ਕਰਨ ਦੇ ਕਾਬਲ ਹੈਗੀ ਏ। ਮੰਨ ਕੇ ਚੱਲੋ ਯੂਟਰਸ ਹੀ ਬਹੁਤ ਬਰੀਕ ਹੈ, ਜਿੰਨੀ ਕੁ ਗੰਨ ਹੈ, ਗੰਨ ਜਿੰਨੀ ਯੂਟਰਸ ਹੈ, ਤਾਂ ਉੱਥੇ ਜਿਹੜਾ ਟੀਕਾ ਡਾਕਟਰ ਨੇ ਵੈੜ ਦੇ ਢਿੱਡ 'ਚ ਹੀ ਭਰ ਜਾਣਾ। ਸੋ ਮੈਂ ਵੀ ਬੜੇ ਫੀਲਡ 'ਚ ਕੇਸ ਵੇਖਿਆ, ਢਿੱਡ 'ਚ ਹੀ ਭਰ ਗਏ। ਬੜੀ ਬੜੀ ਵਾਰੀ ਮੈਂ ਵੇਖਿਆ ਵੈੜਾਂ ਦੇ ਉਹ ਗੱਭਣ ਹੀ ਨਹੀਂ ਹੋਈਆਂ ਗਈਆਂ। ਉਹਨਾਂ ਦਾ ਕਾਰਨ ਕੀ ਸੀ? ਯੂਟਰਸ ਕੰਪਲੀਟ ਨਹੀਂ ਸੀ, weight ਵੀ ਢਾਈ ਤਿੰਨ ਕੁਇੰਟਲ ਹੋ ਗਿਆ, ਉਮਰ ਵੀ ਦੋ ਸਾਲ ਹੋ ਗਈ, ਪਰ ਯੂਟਰਸ ਕੰਪਲੀਟ ਨਾ ਹੋਣ ਕਰਕੇ ਉਹ ਗੱਭਣ ਨਹੀਂ ਹੋਈਆਂ। ਉਹ ਲੋਕਾਂ ਨੇ ਕਈਆਂ ਨੇ ਛੱਡਤੀਆਂ। ਚਾਰ ਵਹਿੜਾਂ ਮੈਂ ਵੀ ਲੈ ਕੇ ਆਇਆ, ਮੇਰੇ ਵੀ farm ਤੇ ਨੇ, ਮੈਂ ਉਹਨਾਂ ਦਾ ਟ੍ਰੀਟਮੈਂਟ ਕੀਤਾ ਤੇ ਉਹ ਗੱਭਣ ਹੋ ਗਈਆਂ। ਦੋਸਤੋ, ਮੈਂ ਤੁਹਾਨੂੰ ਦਿਖਾਊਂਗਾ। ਸੋ ਦੋਸਤੋ, ਇਹ ਵਹਿੜ ਦੀ ਗੱਲ ਏ। ਸਭ ਤੋਂ ਉਹਦੇ ਚ ਜਿਹੜੀ ਟੂ the point ਗੱਲ ਏ, ਉਹ ਏ ਬੱਚੇਦਾਨੀ। ਜਿੰਨੀ ਦੇਰ ਤੱਕ ਬੱਚੇਦਾਨੀ ਦਾ ਆਕਾਰ ਨਹੀਂ ਬਣਦਾ ਜਾਂ ਬੱਚੇਦਾਨੀ ਬੱਚਾ ਕਨਸੀਵ ਕਰਨ ਦੇ ਕਾਬਲ ਨਹੀਂ ਹੁੰਦੀ, ਸੋ ਦੋਸਤੋ ਉਨੀ ਦੇਰ ਤੱਕ ਤੁਹਾਡੀ ਵਹਿੜ ਨੇ ਜਾਂ ਤੁਹਾਡੀ ਝੋਟੀ ਨੇ ਬੱਚਾ ਨਹੀਂ ਦੇਣਾ। ਇਹ ਤੁਸੀਂ ਗੱਲ ਦਾ ਬਿਲਕੁਲ ਖਿਆਲ ਰੱਖਣਾ। ਇਹ ਨਾ ਕਿਹਾ ਕਰੋ, ਅਸੀਂ ਵੀ ਕਈ ਵਾਰ ਜਾਂਦੇ ਹਾਂ, ਡਾਕਟਰ ਸਾਹਿਬ ਭਰ ਦਿਓ ਜੀ, ਕਹਿ ਦਈਏ ਨਾ ਜੀ ਇਹਦੀ ਆਪਣਾ ਬੱਚੇਦਾਨੀ ਥੋੜੀ ਜਿਹੀ ਵੀਕ ਆ ਜੀ, ਵੇਟ ਕਰ ਲਿਓ, ਕੋਈ ਨਹੀਂ ਜੀ ਆਪੇ ਸਹੀ ਹੋ ਜਾਏਗੀ, ਤੁਸੀਂ ਇਹ ਹੀ ਕਰ ਦਿਓ। ਸੋ ਇਹ ਗੱਲ ਨੂੰ ਬਿਲਕੁਲ ਨਾ ਕਰਿਆ ਕਰੋ। ਸੋ ਡਾਕਟਰ ਨੂੰ ਪਹਿਲਾਂ ਜਦੋਂ ਆਉਂਦਾ, ਤੁਹਾਡੀ ਢਾਈ ਕੁਇੰਟਲ ਦੀ ਵਹਿੜ ਏ, ਤੁਸੀਂ ਉਹਨੂੰ ਚੈੱਕ ਕਰਵਾਓ, ਡਾਕਟਰ ਸਾਹਿਬ ਨੂੰ ਕਹੋ ਵੀ ਇਹਦੀ ਬੱਚੇਦਾਨੀ ਵੇਖੋ ਵੀ ਬੱਚਾ ਦੇਣ ਦੇ ਕਾਬਲ ਹੈਗੀ ਏ ਤੇ ਏ ਆਈ ਕਰੋ, ਨਹੀਂ ਹੈਗੀ ਤੇ ਜੋ ਇਹਦਾ ਬਣਦਾ ਹੋਇਆ ਟ੍ਰੀਟਮੈਂਟ ਦੋਸਤੋ ਉਹ ਕਰਵਾਓ। ਸੋ ਦੋਸਤੋ, ਇਸ ਤਰ੍ਹਾਂ ਹੀ ਤਿੰਨ ਕੁਇੰਟਲ ਦੀ ਤੁਹਾਡੀ ਝੋਟੀ ਹੋ ਜਾਵੇ ਤਾਂ। ਸੋ ਦੋਸਤੋ, ਸੇਮ ਹੀ ਕਨਸੈਪਟ ਹੈ, ਤਿੰਨ ਕੁਇੰਟਲ ਦਾ ਬੋਡੀ weight ਜਿਹੜਾ ਹੈ ਉਹ ਤੁਹਾਡੀ ਝੋਟੀ ਕਰ ਜਾਵੇ ਤੇ ਤੁਸੀਂ ਉਹਨੂੰ ਦੋ ਕੁ ਸਾਲ ਦੀ ਲਗਭਗ ਉਮਰ ਕਰ ਲਓ ਤੇ ਤਿੰਨ ਕੁਇੰਟਲ ਦਾ weight ਕਰ ਜੇ ਆਪਣੀ ਝੋਟੀ, ਤੇ ਉਹਨੂੰ ਦੋਸਤੋ ਆਪਾਂ A I ਕਰਵਾ ਸਕਦੇ ਆ। ਗੱਲ ਫਿਰ ਉਹੀ ਕਨਸੈਪਟ ਆ ਜਾਣਾ ਵੀ ਜਿਹੜੀ ਉਹਦੀ ਯੂਟਰਸ ਹੈ, ਤੁਸੀਂ ਉਹ ਹੀ ਵੇਖਣੀ ਹੈ ਵੀ ਉਹ ਵਾਕਈ ਬੱਚਾ ਦੇਣ ਦੇ ਕਾਬਲ ਹੈਗੀ ਏ। ਸੋ ਜੇ ਤਾਂ ਉਹਦਾ ਆਕਾਰ ਬਿਲਕੁਲ ਸਹੀ ਆ ਤਾਂ A I ਕਰਵਾ ਦਿਓ, ਜੇ ਨਹੀਂ ਆਕਾਰ ਸਹੀ ਹੈਗਾ ਤੇ ਉਹਦੇ ਲਈ ਟ੍ਰੀਟਮੈਂਟ ਕਰਵਾ ਲਓ। ਸੋ ਫਿਰ ਉਹ ਗੱਲ ਹੀ, ਇਹ ਵੀ ਹੁਣ ਇੱਕ ਵਧੀਆ ਚੰਗਾ ਤਜਰਬੇਕਾਰ ਡਾਕਟਰ ਹੀ ਵੇਖ ਸਕਦਾ ਵੀ ਇਹ ਯੂਟਰਸ ਟੀਕਾ ਭਰਨ ਦੇ ਕਾਬਲ ਹੈਗੀ ਹੈ ਕਿ ਨਹੀਂ ਹੈਗੀ। ਜੇ ਨਹੀਂ ਹੈਗੀ ਤਾਂ ਟ੍ਰੀਟਮੈਂਟ ਕਰਵਾ ਲਓ, ਜੇ ਹੈਗੀ ਹੈ ਤਾਂ ਉਹਨੂੰ A I ਕਰਵਾ ਲਓ। ਸੋ ਦੋਸਤੋ, ਇਹਦੇ ਨਾਲ ਤੁਹਾਡਾ ਜਿਹੜਾ ਪਸ਼ੂ ਦਾ ਢਾਈ ਕੁਇੰਟਲ ਦੀ ਆਪਣੀ ਵੈੜ ਹੋਵੇ ਤੇ ਤਿੰਨ ਕੁ ਕੁਇੰਟਲ ਦੀ ਝੋਟੀ ਹੋਵੇ, ਸੋ ਇਹਨੂੰ ਮਾਪਣ ਵਾਸਤੇ ਇੱਕ ਮੈਜ਼ਰਮੈਂਟ ਆਉਂਦਾ, ਉਹ ਤੁਹਾਨੂੰ ਮੈਂ ਦਿਖਾਊਂਗਾ ਅਗਲੀ ਵੀਡੀਓ ਦੇ ਵਿੱਚ। ਸੋ ਉਹ ਹਰ ਜਿਹੜਾ ਫਾਰਮਰ ਹੈ, ਡੇਅਰੀ ਫਾਰਮਰ ਹੈ ਜਾਂ ਕਿਸਾਨ ਦਸ ਬਾਰਾਂ ਗਾਈਆਂ ਵਾਲਾ, ਉਹ ਲਿਆ ਕੇ ਰੱਖੋ, ਤੁਸੀਂ ਆਪ ਹੀ ਉਹਦਾ weight ਉਹਦੇ ਨਾਲ ਮਾਪ ਲਿਆ ਕਰੋ। ਸੋ ਇਸ ਕਰਕੇ ਇਹ ਦੋ ਕੰਡੀਸ਼ਨਾਂ ਦੇ ਵਿੱਚ ਆਪਾਂ ਪਸ਼ੂਆਂ ਨੂੰ A I ਕਰਵਾ ਸਕਦੇ ਹਾਂ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਇਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਮੇਰਾ ਕੁਦਰਤ ਮੇਰਾ ਚੈਨਲ Kudrat Dairy Farm doctor Sukhchain Singh subscribe ਕਰ ਲਿਓ। ਸੋ ਸਾਰੇ ਦੋਸਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।